ਸਰ, ਅੱਜ ਡੇਰਾਬੱਸੀ ਹਸਪੀਟਲ ਦਾ ਨਿਰੀਖਣ ਕੀਤਾ ਜੀ, ਕੀ ਇਹ ਉਹਦੇ ਬਾਰੇ ਕਹਿਣਾ?
ਦੇਖੋ, ਅੱਜ ਜਿਵੇਂ ਅ, ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਤੇ ਡਾਕਟਰ ਬ- ਬਲਬੀਰ ਜੀ ਜਿਹੜੇ ਸਿਹਤ ਮੰਤਰੀ ਸਾਡੇ, ਉਹਨਾਂ ਦੀ ਅ, ਦਿਸ਼ਾ ਨਿਰਦੇਸ਼ ਹੇਠ ਅਸੀਂ ਵੀ ਇੱਕ ਜਿਹਨੇ ਉਹਨਾਂ ਟੀਮ ਦਾ ਮੈਂਬਰ ਬਣ ਕੇ ਵੱਖ-ਵੱਖ ਜਿਹੜੇ ਹਸਪੀਟਲਾਂ ਤੇ ਅਚਨਚੇਤ ਦੌਰਾ ਕਰ ਰਹੇ ਹਾਂ। ਸੋ ਅੱਜ ਸਾਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ, ਕਿਉਂਕਿ ਇੱਕ ਮੌਸਮ ਇੰਨਾ ਖਰਾਬ ਹੋਣ ਦੇ ਬਾਵਜੂਦ ਵੀ ਕਾਫੀ ਜਿਹੜੇ ਅ, ਜਿਹੜੇ ਸਾਰੇ ਡਾਕਟਰ ਸਾਹਿਬਾਨ ਨੇ ਉਹ ਹਾਜ਼ਰ ਪਾਏ ਗਏ ਇੱਥੇ। ਬਹੁਤ ਵਧੀਆ ਲੱਗਿਆ ਤੇ ਪੇਸ਼ੈਂਟਾਂ ਨਾਲ ਗੱਲਬਾਤ ਹੋਈ ਹੈ ਤੇ ਉਹ ਪੇਸ਼ੈਂਟ ਬਹੁਤ ਖੁਸ਼ ਸੀਗੇ। ਮੇਰੇ ਨਾਲ ਐਸਐਮਓ ਸਾਹਿਬ ਖੜੇ ਆ। ਸੋ ਅੱਛਾ ਲੱਗਿਆ ਇੱਥੇ ਆ ਕੇ, ਕਿਉਂਕਿ ਸਰਕਾਰ ਦਾ ਜੋ ਮੁੱਖ ਮਹੱਤਵ ਹੈ ਸਿਹਤ ਜਿਹੜਾ ਤੰਦਰੁਸਤ ਪੰਜਾਬ ਬਣਾਉਣਾ, ਸੋ ਉਸ ਵੱਲ ਵਧਦੇ ਕਦਮ ਜਿਹੜੇ ਬੜੇ ਸਾਰਥਕ ਸਿੱਧ ਹੋ ਰਹੇ ਨੇ। ਸੋ ਮਾਨ ਸਾਹਿਬ ਦਾ ਜਿਹੜਾ ਸੁਪਨਾ ਆ ਉਹ ਸਾਕਾਰ ਹੋ- ਹੋ ਰਿਹਾ।
ਅ, ਸਰ, ਜਿਸ ਤਰ੍ਹਾਂ ਪਿਛਲੇ ਦਿਨੀ ਜਿਹੜੀ ਹੈ ਐਂਬੂਲੈਂਸ ਦੀ ਵੀ ਕੋਈ ਗੱਲ ਆਈ ਸੀਗੀ ਤੇ ਹੁਣ ਜਿਹੜੀਆਂ ਨਵੀਆਂ ਐਂਬੂਲੈਂਸਾਂ ਵੀ ਦਿੱਤੀਆਂ ਨੇ ਸਰਕਾਰ ਦੇ ਵੱਲੋਂ, ਉਹਦੇ ਬਾਰੇ?
ਦੇਖੋ, ਪਹਿਲਾਂ ਅਠਵੰਜਾ ਐਂਬੂਲੈਂਸ ਪਹਿਲਾਂ ਦਿੱਤੀਆਂ ਸੀਗੀਆਂ ਤੇ ਛਪੰਜਾ ਛਿਆਲੀ ਜਿਹੜੀ ਹੁਣ ਦਿੱਤੀਆਂ। ਇੱਕ ਸੌ ਚਾਰ ਐਂਬੂਲੈਂਸ ਜਿਹੜੀਆਂ ਹੁਣ ਦੋ ਸਾਲ ਦੇ ਵਿੱਚ ਵਿੱਚ ਜਿਹੜੀਆਂ ਨਵੀਆਂ ਆਈਆਂ। ਸੋ ਮੈਨੂੰ ਇਹ ਵੀ ਜਾ- ਖੁਸ਼ੀ ਹੋ ਰਹੀ ਹੈ ਦੱਸਦੇ ਹੋਏ, ਕਿਉਂਕਿ ਮੇਰੇ ਆਪਣੇ ਹਲਕੇ ਤੇ ਮੇਰੇ ਆਪਣੇ ਪਿੰਡ ਕਪੂਰੀ ਦੇ ਵਿੱਚ ਵੀ ਇੱਕ ਐਂਬੂਲੈਂਸ ਦਿੱਤੀ ਗਈ ਹੈ। ਸੋ ਇੱਥੇ ਡੇਰਾਬੱਸੀ 'ਚ ਵੀ ਜਿਹੜੀ ਆ ਐਂਬੂਲੈਂਸ ਪਹਿਲਾਂ ਵਿੱਚ ਨੂੰ ਦਿੱਕਤ ਆ ਗਈ ਸੀਗੀ ਵੀ ਕੋਈ ਪ੍ਰੋਬਲਮ ਆ ਰਹੀ ਸੀ ਵੀ ਘ- ਘਾਟ ਹੈ, ਤੇ ਇੱਥੇ ਵੀ ਦੋ ਐਂਬੂਲੈਂਸ ਜਿਹੜੀਆਂ ਉਹ ਦਿੱਤੀਆਂ ਗਈਆਂ।
ਅ, ਸਰ, ਅੱਜ ਜਿਹੜੇ ਮਰੀਜ਼ਾਂ ਦੇ ਨਾਲ ਮਿਲੇ ਹੋ, ਕਿਸ ਤਰ੍ਹਾਂ ਦਾ ਜਿਹੜਾ ਫੀਡਬੈਕ ਰਿਹਾ?
ਫੀਡਬੈਕ ਬਹੁਤ ਵਧੀਆ ਰਿਹਾ, ਕਿਉਂਕਿ ਮਨ ਨੂੰ ਤਸੱਲੀ ਹੁੰਦੀ ਹੈ, ਖੁਸ਼ੀ ਹੁੰਦੀ ਹੈ ਜਦੋਂ ਤੁਹਾਡਾ ਆਪਣਾ ਕਰਿਆ ਕੰਮ ਤੇ ਲੋਕ ਆਪਣੇ ਮੂੰਹੋਂ ਆ ਮੁਹਾਰੇ ਦੱਸਣ ਵੀ ਜੋ ਸਰਕਾਰ ਕੰਮ ਕਰ ਰਹੀ ਹੈ ਬਹੁਤ ਹੀ ਵਧੀਆ ਕਰ ਰਹੀ ਹੈ, ਕਿਉਂਕਿ ਸਿਹਤ ਤੰਦਰੁਸਤ ਪੰਜਾਬ ਹੋਵੇ ਤਾਂ ਹੀ ਰੰਗਲਾ ਪੰਜਾਬ ਹੋ ਸਕਦਾ। ਸੋ ਬਹੁਤ ਹੀ ਵਧੀਆ ਜਿਹੜਾ ਸਾਨੂੰ ਅੱਛਾ ਜਿਹੜਾ ਰਿਸਪੌਂਸ ਮਿਲਿਆ ਲੋਕਾਂ ਤੋਂ। ਠੀਕ।